ਮਾ ਸਿੰਘ ਜੀ।
ਸੋਮਾ ਸਿੰਘ, ਕਿੱਥੇ ਰਹਿਣ ਵਾਲਾ ਜਿਹੜਾ ਬੰਦਾ, ਕੀ ਲੱਗਦਾ ਤੁਹਾਡਾ ਇਹ ਮਰ ਗਿਆ ਜਿਹੜਾ?
ਇਹ ਭਤੀਜਾ ਜੀ ਸਰ। ਹਾਂ।
ਸਕਾ ਕੀ ਨਾਮ ਸੀ ਇਹਦਾ?
ਨਹੀਂ, ਸਕਾ ਨਹੀਂ ਜੀ, ਆਪਣੇ ਵਿਹੜੇ 'ਚ ਹੀ ਹੈ ਮੁੰਡਾ ਜੀ।
ਕੀ ਨਾਮ ਸੀ ਇਹਦਾ?
ਬਿੰਦਰ ਸਿੰਘ ਜੀ।
ਬਿੰਦਰ ਸਿੰਘ। ਕਿੰਨੀ ਕੁ ਉਮਰ ਸੀ?
ਹਾਂਜੀ, ਉਮਰ ਹੋਈ ਪਚਵੰਜਾ ਕੁ ਸਾਲ ਦੀ ਜੀ।
ਉੱਨੀ ਸਾਲ।
ਹਾਂਜੀ।
ਇਹ ਕਿੱਥੇ ਐਕਸੀਡੈਂਟ ਹੋਇਆ ਹੈ?
ਇਹ ਬੰਮਣੇ ਦੇ ਉਰਲੇ ਪਾਸੇ ਹੋਇਆ ਜੀ, ਪਿੰਡ ਚੋਂ ਬਾਹਰ ਨਿਕਲ ਗਈ ਜੀ।
ਕਾਹ ਕਿ ਕੋ ਕਾਹਦੇ ਨਾਲ ਹੋਇਆ?
ਸਰਕਾਰੀ ਬੱਸ ਨਾਲ ਜੀ।
ਸਰਕਾਰੀ ਬੱਸ।
ਹਾਂਜੀ, ਪਹਿਲਾਂ ਇਹ ਪਹਿਲਾਂ ਟਰਾਲੀ ਭੂੰਗ ਵਾਲੀ ਟਰਾਲੀ 'ਚ ਵੱਜੀ ਆ ਜੀ ਤੇ ਬੱਸ ਜੀ, ਤੇ ਫਿਰ ਉਹ ਇਹਦੇ ਵਿੱਚ ਵੱਜੀ ਜੀ।
ਕਿਵੇਂ ਕਿਵੇਂ ਹੋਇਆ ਐਕਸੀਡੈਂਟ ਇਹ? ਹੂੰ।
ਇਹ ਤਾਂ ਖਾਣ ਨੂੰ ਲੈਣ ਗਿਆ ਸੀਗਾ ਜੀ ਕੁਛ।
ਅੱਛਾ।
ਹਾਂਜੀ, ਕਹਿੰਦਾ ਮੈਂ ਖਾਣ ਨੂੰ ਫੜ ਲਿਆ ਮੈਂ ਕੁਛ।
ਇਹ ਕਿੱਥੇ ਸੀ? ਬੰਮਣੇ ਪਿੰਡ ਲਵੇ ਹੋਇਆ?
ਬੰਮਣੇ ਜੀ ਉਰਲੇ ਪਾਸੇ ਬਾਹਰ ਨਿਕਲਦੇ ਨੇ ਪਿੰਡ 'ਚ।
ਰਹਿਣ ਵਾਲਾ ਕਿੱਥੇ ਸੀ ਬੰਦਾ ਇਹ?
ਪਿੰਡ ਹਾਥਨ ਪਿੰਡ ਦਾ ਜੀ। ਹਾਂ, ਹਾਂਜੀ ਹਾਂਜੀ ਸਰ।
ਹਾਸਨ ਪਿੰਡ ਧੂਰੀ ਲਵੇ ਹੈ? ਹਾਸਨ ਪਿੰਡ ਹੈ।
ਹਾਂਜੀ ਹਾਂਜੀ।
ਕੀ ਕਾਰਵਾਈ ਪੁਲਿਸ ਨੂੰ ਕੋਈ ਕੋਈ ਤੁਹਾਡੀ ਕਰ ਰਹੀ ਕਿ ਨਹੀਂ?
ਹੋਈ ਆ ਜੀ, ਉੱਥੇ ਆਏ ਸੀ ਮੁਲਾਜ਼ਮ, ਉੱਥੇ ਵੀ ਆਏ ਸੀਗੇ।
ਮੈਂ ਬਾਈ ਸੀ।
ਹਾਂਜੀ।
ਕਾਰਵਾਈ ਹੋ ਰਹੀ ਤੁਹਾਡੀ?
ਹੋ ਗਈ ਜੀ, ਕਾਰਵਾਈ ਵੀ ਹੋ ਰਹੀ ਹੈ ਜੀ, ਬਾਕੀ ਆਪਣੇ ਨਾਲ ਵੀ ਪਿੰਡੋਂ ਆ ਰਹੇ ਨੇ ਬੰਦੇ ਜੀ। ਹਾਂਜੀ।
ਕਿਹਦੇ ਕਿਹਦੇ ਨਾਲ ਹੋਇਆ ਇਹ ਹਾਦਸਾ?
ਇਹ ਬੱਸ ਸੀ, ਸਰਕਾਰੀ P R T C ਬੱਸ ਆ ਪੀ ਬੀ ਤੇਰਾਂ ਏ ਡਬਲਯੂ ਤਰੇਹਠ ਅਠਾਸੀ। ਇਹ ਭਵਾਨੀਗੜ੍ਹ ਤੋਂ ਆ ਰਹੀ ਸੀ।
ਹੂੰ।
ਬੰਦਾ ਪੈਦਲ ਤੁਰਿਆ ਜਾ ਰਿਹਾ ਸੀ ਇੱਕ, ਉਹਨੂੰ ਚੱਕਦਿਆਂ ਨਾਲ ਆ ਕੇ ਪ- ਜਦੋਂ ਲੰਘਣ ਲੱਗੇ, ਬੰਦੇ ਨੂੰ ਚੱਕ ਕੇ ਨਾਲ ਹੀ ਲੈ ਗਈ।
ਹੂੰ।
ਨਾਲ ਸਾਲ ਤੇ ਭੁੰਗ ਵਾਲੀ ਟਰਾਲੀ ਭਰ ਰਹੇ ਸੀ, ਉਹਦੇ ਵਿੱਚ ਵੱਜੀ।
ਹੂੰ।
ਉਧਰ ਤੋਂ ਬਚਾ ਰਹਿ ਗਿਆ, ਜਿਹੜਾ ਪੈਦਲ ਬੰਦਾ ਤੁਰਿਆ ਆਉਂਦਾ ਸੀ, ਇਹਦੀ ਡੈਥ ਹੋ ਗਈ ਮੌਕੇ ਤੇ।
ਅੱਛਾ, ਇਹ ਪੈਦਲ ਆ ਰਿਹਾ ਸੀ ਬੰਦਾ?
ਹਾਂਜੀ ਹਾਂਜੀ, ਪੈਦਲ।
ਕਿੱਥੇ ਦੇ ਨੇ ਬੰਦੇ, ਪਤਾ ਲੱਗਿਆ ਕੁਛ?
ਇਹ ਧੂਰੀ ਕੋਲ ਹਸਨਪੁਰ ਪਿੰਡ ਆ, ਉੱਥੋਂ ਦਾ ਜੀ।
ਉੱਥੇ ਦਾ ਹੈ। ਆਇਆ ਕੋਈ ਪਰਿਵਾਰ ਇਹਦੀ ਸ਼ਨਾਖਤ ਕਰਨ?
ਹਾਂਜੀ ਹਾਂ। ਨਹੀਂ, ਅਜੇ ਨਹੀਂ ਆਏ, ਪਰ ਪਰ ਫੋਨ ਕਰੇ ਹੋਏ ਨੇ ਉਹਨਾਂ ਨੂੰ, ਪਹੁੰਚ ਜਾਣਗੇ ਫਿਰ ਕਰਦੇ ਹਾਂ ਕਾਰਵਾਈ।
ਡੈਥ ਹੋ ਗਈ ਉਸ ਬੰਦੇ ਦੀ?
ਹਾਂਜੀ, ਮੌਕੇ ਤੇ ਡੈਥ ਹੋ ਗਈ ਆ। ਹੁਣ ਉਹਨਾਂ ਦੇ ਪਰਿਵਾਰ ਮੈਂਬਰ ਆਉਂਦੇ ਨੇ, ਐਫ ਆਈ ਆਰ ਲੌਂਚ ਕਰਕੇ ਅਗਲੀ ਕਾਰਵਾਈ ਕਰਾਂਗੇ।
ਹੂੰ। ਡਰਾਈਵਰ ਜਿਹੜਾ ਬੱਸ ਵਾਲਾ?
ਉਹ ਡਰਾਈਵਰ ਬਿਠਾਇਆ ਹੋਇਆ ਸਾਡੇ ਕੋਲ।
ਅਰੈਸਟ ਕਰ ਲਿਆ?
ਹਾਂਜੀ ਹਾਂ।
ਠੀਕ।